ਦੂਰਾ ਕਰਾ ਸ਼ਿਕਾਰ, ਪਾਕਿਸਤਾਨ ਗੈਲ ਦੁਸ਼ਮਣੀ ਔਰ ਪੱਤਰਕਾਰਨੀ ਗੈਲ ਪਿਆਰ। ਹੋਰ ਸ਼ੇਰ ਛੋਟਾ ਜਿਹਾ ਛੱਡ ਦਈਏ ਇੱਕ, ਮੇਰਾ ਖਿਆਲ ਆ ਰਹੀ ਆ ਖਾਸੇ ਨੂੰ ਭਾਸ਼ਾ ਉਹ ਆਵਾ। ਉਹ ਮੈਂ ਸਕੂਲਾਂ ਕਾਲਜਾਂ ਵਗ ਜਿਆ ਸੁਣਾਉਣ, ਇੱਕ ਸਕੂਲ ਮਾ ਮੈਂ ਚਲਿਆ ਗਿਆ, ਇੱਕ ਬੱਚਾ ਕਹਿ ਰਿਹਾ, ਸਰ ਜੀ ਹਮੇ ਇਕੱਲੇ ਹੀ ਆ ਜਾਏ, ਆਪਣੀ ਘਰ ਵਾਲੀ ਨੂੰ ਲੈ ਕੇ ਨਹੀਂ ਆਉਂਦੇ। ਮਹਾ ਯਾਰ ਉਹ ਪਿੰਡ ਕੀ ਆ? ਕਹਾ ਅੱਛਾ ਅੱਛਾ, ਮੈਂ ਸੋਚਿਆ ਕਿਤੇ ਥਾਰੀ ਆ। ਤਾਂ ਇਹ ਪੁਆਧੀ ਭਾਸ਼ਾ ਕਾ ਰੱਖਿਆ ਜੀ ਭਾਈ ਕਾ ਬੜੇ ਖਾਤਰ ਜਵਾਬ ਆ। ਉਹ ਮਹੀਨਾ ਕੁ ਮਹੀਨਾ ਕੁ ਪਹਿਲਾਂ, ਅੱਛਾ ਸਰ ਜੀ, ਚਲੋ ਜੀ ਠੀਕ ਹੈ ਸਰ। ਉਹ ਮੈਂ ਕਹਿੰਦਾ ਸੀ ਮਹੀਨਾ ਕੁ ਪਹਿਲਾਂ ਨਾ ਮਸਾਲੇ ਵਾਲਾ ਬੁੜਾ ਮਰ ਗਿਆ ਸੀ, ਸਾਡੇ ਪਿੰਡ ਗਾਹ ਪੈ ਗਿਆ। ਆ ਗਿਆ ਸਰ ਜੀ, ਇੱਕ ਕਵਿਤਾ ਦਾ ਛੱਡ ਦਈਏ ਸਰ ਜੀ ਫਿਰ। Thank you ਜੀ, thank you sir. ਭੇਤੀ ਤੋਂ ਮਾਰੇ ਕਈ ਆ ਪਰ ਲੰਕਾ ਨਹੀਂ ਢਾਹ ਸਕੇ, ਮਾਰਾ ਤਾਂ ਰੋਵੇ ਇੰਨਾ ਵੀ ਮਾਰੇ ਸਾਹਮਣਾ ਨਹੀਂ ਆ ਸਕੇ। ਬੁੜੀ ਮਰ ਗਈ, ਕੁੜੀ ਜੰਮ ਗਈ, ਜੀ ਪੂਰੇ ਕੇ ਪੂਰੇ, ਉਹ ਪੈਦਾ ਕਰਨੇ ਵਾਲਾ ਔਰ ਮਾਰਨੇ ਵਾਲਾ ਆਪੇ ਆ, ਲੋਕ ਭੇਤ ਨਹੀਂ ਪਾ ਸਕੇ। ਲੋਕਤੰਤਰ ਮਾ ਕਹਾ ਲੋਕਾਂ ਕਾ ਰਾਜ ਹੁਆ, ਲੋਕਤੰਤਰ ਮਾ ਕਹਾ ਲੋਕਾਂ ਕਾ ਰਾਜ ਹੁਆ, ਔਰ ਵੋਟਾਂ ਵਾਲੇ ਦਿਨ ਲੋਕ ਲੀਡਰਾਂ ਕੀ ਪੁਲਿਸ ਨੇ ਕੁੱਟੇ, ਮੰਤਰੀ ਸਭਾ ਨਹੀਂ ਢਾ ਸਕੇ। ਭੇਤੀ ਤੋਂ ਮਾਰੇ ਕਈ ਆ ਪਰ ਲੰਕਾ ਨਹੀਂ ਢਾ ਸਕੇ। ਔਰ ਸਾਹਿਤਕਾਰ ਵੀ ਮਾਰੇ ਬਸ ਸਟੇਜਾਂ ਪਾਈ ਬੜਕਾ ਮਾਰਾ, ਸਾਹਿਤਕਾਰ ਵੀ ਮਾਰੇ ਮੂਰਲੀਆਂ ਲਾਈਨਾਂ ਮਾ ਔਰ ਸਟੇਜਾਂ ਪਾਈ ਬੜਕਾ ਮਾਰਾ।
ਲਾ ਗਿਆ ਉਹਦੇ ਤੇ ਲਾ ਗਿਆ।
ਸਾਹਿਤਕਾਰ ਵੀ ਮਾਰੇ ਬਸ ਯੂਨੀਵਰਸਿਟੀ ਕੀ ਸਟੇਜਾਂ ਪਾਈ ਬੜਕਾ ਮਾਰਾ, ਮਾਰੇ ਗਾਉਂ ਕੀ ਦਾਤੀ ਪੱਲੀ ਤੱਕ ਆਪਣੀ ਕਵਿਤਾ ਨਹੀਂ ਪਹੁੰਚਾ ਸਕੇ, ਪਰ ਲੰਕਾ ਨਹੀਂ ਢਾਹ ਸਕੇ।
ਯੂਨੀਵਰਸਿਟੀ ਕਹਿ ਗਿਆ।
ਕਹਾ ਜਾਗਦੇ ਰਹੋ ਜਾਗਦੇ ਰਹੋ ਕਹਿ ਕਾ ਸੋਏ ਪਏ ਨੂੰ ਹੀ ਠਾਲਦੇ ਹਾਂ। ਜਾਗਦੇ ਰਹੋ ਜਾਗਦੇ ਰਹੋ ਕਹਿ ਕਾ ਸੋਏ ਪਏ ਨੂੰ ਹੀ ਠਾਲਦੇ ਹਾਂ। ਕਈ ਜਨਮਾਂ ਤੇ ਤੋਂ ਸਾਸਕ ਮਾਰੇ ਮਨੂੰ ਰਾਤ ਨੂੰ ਨਹੀਂ ਸੁਲਾ ਸਕੇ। ਭੇਤੀ ਤੋਂ ਮਾਰੇ ਕਈਆਂ ਪਰ ਲੰਕਾ ਨਹੀਂ ਢਾਹ ਸਕੇ। ਕਹਾ ਜੀ ਇੱਕੋ ਓੰਕਾਰ ਇੱਕੋ ਸ਼ਬਦ ਔਰ ਇੱਕੋ ਸਰੂਪ ਆ ਮਾਰੀ ਸਿੱਖੀ ਕਾ। ਊਂ ਧਰਮ ਕੇ ਨਾ ਠੇਕੇਦਾਰ ਇੱਕ ਛੋਟੇ ਜਿਹੇ ਗਾਉਂ ਮਾ ਸਾਂਝਾ ਗੁਰਦੁਆਰਾ ਨਹੀਂ ਬਣਾ ਸਕੇ।
ਕਹੀਂ ਆ। ਪੰਜਾਬੀ ਯੂਨੀਵਰਸਿਟੀ ਵਾਸਤੇ ਆ ਰਿਹਾ ਇੱਕ ਤਾਜ਼ਾ ਤਾਜ਼ਾ। ਕਹਾ ਪੜ੍ਹੋ ਪੰਜਾਬੀ, ਲਿਖੋ ਪੰਜਾਬੀ, ਬੋਲੋ ਪੰਜਾਬੀ, ਮਾਂ ਪੰਜਾਬੀ, ਊਈਂ ਰੌਲਾ ਪਾਵਾਂ। ਪੜ੍ਹੋ ਪੰਜਾਬੀ, ਲਿਖੋ ਪੰਜਾਬੀ, ਬੋਲੋ ਪੰਜਾਬੀ, ਮਾਂ ਪੰਜਾਬੀ, ਊਈਂ ਰੌਲਾ ਪਾਵਾਂ। ਪੰਜਾਬੀ ਵਿਭਾਗ ਕੇ ਬੜੇ ਬੜੇ ਅਫਸਰ ਊੜੇ ਆੜੇ ਕਾ ਕਾਇਦਾ ਨਹੀਂ ਪੜ੍ਹਾ ਸਕੇ। ਭੇਤੀ ਤੋਂ ਮਾਰੇ ਕਹੀਂ ਆ, ਪਰ ਲੰਕਾ ਨਹੀਂ ਢਾਹ ਸਕੇ।
ਓ ਮਾਈ ਗॉड, ਓਏ ਓ ਹੋ ਹੋ ਹੋ। ਅਗਲੀ ਵਾਰ ਨਹੀਂ ਬੁਲਾਉਣੇ ਇਹਨੂੰ।
ਕਿਸਾਨਾਂ ਵਾਸਤੇ ਹੈ ਜੀ ਇੱਕ, ਕਿਸਾਨ ਮਜ਼ਦੂਰ ਏਕਤਾ ਦਾ ਫਾਇਦਾ ਪਤਾ ਨਹੀਂ ਕਿਸ ਨੂੰ ਹੋਏਗਾ। ਕਿਸਾਨ ਮਜ਼ਦੂਰ ਏਕਤਾ ਦਾ ਫਾਇਦਾ ਪਤਾ ਨਹੀਂ ਕਿਸ ਨੂੰ ਹੋਏਗਾ। ਕਰਮੇ ਕੰਮੀ ਕੇ ਸਾਰੇ ਕੋੜਮੇ ਨੂੰ ਹਮੇ ਕਰਜ਼ੇ ਤੇ ਨਹੀਂ ਬਚਾ ਸਕੇ। ਭੇਤੀ ਤੋਂ ਮਰੇ ਕਈਆਂ ਪਰ ਲੰਕਾ ਨਹੀਂ ਢਾਹ ਸਕੇ। ਇੱਕ ਬਹੁਤ ਘੈਂਟ ਆ ਰਿਹਾ, ਤਾੜੀਆਂ ਰੋਕ ਲਿਓ, ਪੂਰਾ ਵੱਜੇਗੀਆਂ। ਕਹਾ ਯੂਪੀ ਮਾ ਐਂਟੀ ਰੋਮੀਓ ਚੁਟਕੀ ਮਾ ਫੜ ਲਿਆ ਮਜਨੂਆਂ ਨੂੰ। ਯੂਪੀ ਮਾ ਐਂਟੀ ਰੋਮੀਓ ਚੁਟਕੀ ਮਾ ਫੜ ਲਿਆ ਮਜਨੂਆਂ ਨੂੰ, ਔਰ ਮਾਰੇ ਪੰਜਾਬ ਮਾ ਅਰੂਸਾ ਕਾ ਦਾਵਾ ਸੂਹ ਨਹੀਂ ਲਾ ਸਕੇ। ਭੇਤੀ ਤੋਂ ਮਾਰੇ ਕਹੀਂ ਆ ਪਰ ਲੰਕਾ ਨਹੀਂ ਢਾਹ ਸਕੇ। ਕਹਾ ਜੀ ਜਿਹੜਾ ਰੱਸਾ ਗਲ ਮਾ ਪਵਾ ਉਹ ਪਹਿਲਾਂ ਹੀ ਅੰਦਰ ਲਟਕਿਆ ਹੋਆ, ਫਾਂਸੀ ਵਾਲਾ। ਜਿਹੜਾ ਰੱਸਾ ਗਲ ਮਾ ਪਵਾ ਉਹ ਪਹਿਲਾਂ ਹੀ ਅੰਦਰ ਲਟਕਿਆ ਹੋਆ। ਖੇਤ ਵੇਚ ਦੀਏ, ਬਲਦ ਵੇਚ ਦੀਏ, ਝੁੱਲ ਵੇਚ ਦੀਏ, ਪਰ ਮਾਰੇ ਨੇ ਕਮਬਖਤ ਸ਼ਾਸਕ ਉਹ ਰੱਸਾ ਨਹੀਂ ਬਕਾ ਸਕੇ। ਭੇਤੀ ਤੋਂ ਮਾਰੇ ਕਹੀਂ ਆ ਪਰ ਲੰਕਾ ਨਹੀਂ ਢਾਹ ਸਕੇ। ਦੋ ਕੁ ਸ਼ੇਅਰ ਹੋਰ ਆ ਜੀ ਬਸ। ਕਹਿ ਜੀ ਗਲੀਆਂ ਖਾ ਗਏ, ਨਾਲੀਆਂ ਖਾ ਗਏ, ਸੜਕਾਂ ਖਾ ਗਏ, ਵਜ਼ੀਫੇ ਖਾ ਗਏ, ਸਾਰਾ ਕੁਝ ਖਾ ਗਏ ਖਾਣ ਸੂਰੇ। ਗਲੀਆਂ, ਸੜਕਾਂ, ਵਜ਼ੀਫੇ, ਨਾਲੀਆਂ ਸਾਰਾ ਕੁਝ ਖਾ ਗਏ ਖਾਣ ਸੂਰੇ। ਲੈ ਦੇਸ਼ ਕਾ ਕੈਸਾ ਹਾਲ ਕਰ ਦਿਆ, ਥੋੜੀ ਜੀ ਸ਼ਰਮ ਨਹੀਂ ਖਾ ਸਕੇ। ਭੇਤੀ ਤੋਂ ਮਾਰੇ ਕਹੀਂ ਆ ਪਰ ਲੰਕਾ ਨਹੀਂ ਢਾਹ ਸਕੇ। ਇੱਕ ਆ ਗਿਆ ਯੂਨੀਵਰਸਿਟੀ ਵਾਲੇ ਜਿਹੜੇ ਛੁਪੇ ਹੋਏ ਆ ਭੂੰਡ, ਉਹਨਾਂ ਵਾਸਤੇ। ਬਸ ਇੱਕ ਸ਼ੇਅਰ ਹੋਰ ਆ, ਉਸ ਤੋਂ ਬਾਅਦ।